Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਸਥਾਨਕ ਸ਼ੁਭਮ ਐਨਕਲੇਵ ਵਿੱਚ ਲਾਂਘੇ ਵਾਲੇ ਰਸਤੇ ਵਿੱਚ ਕੁਝ ਕਲੋਨੀ ਨਿਵਾਸੀਆਂ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਇੱਕ ਗੇਟ ਬਣਾਇਆ ਗਿਆ ਸੀ, ਜੋ ਦੂਜੀ ਧਿਰ ਦੀ ਸ਼ਿਕਾਇਤ ਤੇ ਗੇਟ ਨਗਰ ਕੌਂਸਲ ਵੱਲੋਂ ਤੋੜ ਦਿੱਤਾ ਗਿਆ ਸੀ, ਪਰ ਫਿਰ ਵੀ ਗੇਟ ਨੂੰ ਲੈ ਕੇ ਵਿਵਾਦ ਹਜੇ ਤੱਕ ਬਰਕਰਾਰ ਹੈ। ਪਹਿਲੀ ਧਿਰ ਜਿਸ ਨੇ ਗੇਟ ਬਣਾਇਆ ਸੀ, ਹੁਣ ਜਿਸੇ ਅੱਗੇ ਮੰਗ ਪੱਤਰ ਦੇਣ ਜਾ ਰਹੀ ਹੈ ਕਿ ਸੁਰੱਖਿਆ ਦੇ ਮੱਦੇਨਜ਼ਰ ਗੇਟ ਬਣਾਉਣ ਦੀ ਮੁੜ ਤੋਂ ਇਜਾਜ਼ਤ ਦਿੱਤੀ ਜਾਵੇ। ਦੂਜੇ ਪਾਸੇ ਦੂਜੀ ਧਿਰ ਦੇ ਕੁਲਦੀਪ ਪੁਰੇਵਾਲ ਦਾ ਕਹਿਣਾ ਹੈ ਕਿ ਕਲੋਨੀ ਦੀ ਸੁਰੱਖਿਆ ਲਈ ਇੱਥੇ ਚੌਕੀਦਾਰ ਰੱਖਣਾ ਚਾਹੀਦਾ ਹੈ, ਨਾ ਕਿ ਗੇਟ ਬਣਾ ਕੇ ਸਾਰਾ ਲਾਂਘਾ ਹੀ ਬੰਦ ਕਰ ਦੇਣਾ। ਉਹਨਾਂ ਦਾ ਕਹਿਣਾ ਹੈ ਕਿ ਇਹ ਰਸਤਾ ਗੋਬਿੰਦ ਨਗਰ ਅਤੇ ਨਬੀਪੁਰ ਰੋਡ ਨੂੰ ਸ਼ਾਰਟਕਟ ਪੈਂਦਾ ਹੈ ਤੇ ਜਿਹੜੇ ਮੁਲਾਜ਼ਮ ਕਲੋਨੀ ਵਿੱਚ ਰਹਿੰਦੇ ਹਨ ਅਤੇ ਕਲਾਨੌਰ ਸਾਈਡ ਤੇ ਜਾਂ ਫਿਰ ਨਬੀਪੁਰ ਰੋਡ ਤੇ ਜਾਂਦੇ ਹਨ, ਉਹਨਾਂ ਨੂੰ ਮੁਸ਼ਕਿਲ ਪੇਸ਼ ਆਉਂਦੀ ਹੈ, ਜਦਕਿ ਗੋਬਿੰਦ ਨਗਰ ਸਾਈਡ ਤੋਂ ਆਉਣ ਜਾਣ ਵਾਲਿਆਂ ਨੂੰ ਵੀ ਲੰਬਾ ਰਸਤਾ ਪਾਰ ਕਰਨਾ ਪੈਂਦਾ ਹੈ। ਇਸ ਲਈ ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਡਿਪਟੀ ਕਮਿਸ਼ਨਰ ਦੇ ਦਖਲ ਤੋਂ ਬਾਅਦ ਗੇਟ ਤੋੜਿਆ ਗਿਆ ਹੈ ਅਤੇ ਉਹ ਹੁਣ ਵੀ ਗੇਟ ਨਹੀਂ ਬਣਨ ਦੇਣਗੇ।
ਨਕਸ਼ੇ ਦੇ ਵਿੱਚ ਪੂਰਾ ਹੀ
ਗੁਰਦਾਸਪੁਰ ਤੋਂ ਸੰਜੀਵ ਬਾਵਾ, ਅਜੇ ਮਹਾਜਨ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਕੁਲਦੀਪ ਪੂਰਵਾਲ, ਸ਼ੁਭਮ ਕਲੋਨੀ ਵਾਸੀ ਹਾਂ। ਇਹ ਵੀ ਸਾਡੇ ਸਾਬਕਾ ਪ੍ਰਧਾਨ, ਇਹ ਸਾਡੇ ਗੋਬਿੰਦ ਨਗਰ ਤੋਂ। ਇਸ ਜਿਹੜਾ ਸਰਕਾਰੀ ਰਸਤਾ ਜਾਂਦਾ ਵਾ ਸ਼ੁਭਮ ਕਲੋਨੀ ਤੋਂ ਗੋਬਿੰਦ ਨਗਰ ਨੂੰ, ਜਿਹੜਾ ਦੋਵਾਂ ਕਲੋਨੀਆਂ ਨੂੰ ਜੋੜਦਾ ਰਸਤਾ, ਤੇ ਇਹ ਨਬੀਪੁਰ ਨੂੰ ਜਾਂਦਾ, ਕਲਾਨੌਰ ਰੋਡ ਨੂੰ ਚੜ੍ਹ ਜਾਂਦਾ। ਸੋ ਇਸ ਰਸਤੇ ਉੱਤੇ ਸਾਡੀ ਹੀ ਕਲੋਨੀ ਦੇ ਕੁਝ ਸੱਜਣਾਂ ਨੇ ਇਹ ਗੇਟ ਜਿਹੜਾ ਉਹ ਲਾਤਾ ਸੀਗਾ। ਤੇ ਗੇਟ ਲਾਉਣ ਤੋਂ ਬਾਅਦ 'ਚ ਚਾਹੀਦਾ ਤੇ ਇਹ ਸੀ ਵੀ ਉੱਥੇ ਚੌਕੀਦਾਰ ਰੱਖਦੇ, ਆਉਣ ਜਾਣ ਦੀ ਕੋਈ ਵਿਘਨ ਨਾ ਪਾਉਂਦੇ, ਪਰ ਉਹਨਾਂ ਨੇ ਗੇਟ ਲਗਾ ਕੇ 2 ਮਹੀਨੇ ਚਾਬੀ ਜਿਹੜੀ ਹੈ ਇੱਕ ਵਿਅਕਤੀ ਨੇ ਇੱਥੋਂ ਦੇ ਨੇ ਉਹ ਚਾਬੀ ਜੇਬ 'ਚ ਪਾ ਛੱਡੀ। ਅਸੀਂ ਕਲੋਨੀ ਦੇ ਜਿਹੜੇ ਅਹੁਦੇਦਾਰ ਸੀ, ਮੈਂ ਵੀ ਅਹੁਦੇਦਾਰ ਜਿਹੜਾ ਇਸ ਕਲੋਨੀ ਦਾ ਜਨਰਲ ਸਕੱਤਰ ਹਾਂ, ਪਰ ਫਿਰ ਵੀ ਸਾਡੀ ਨਹੀਂ ਸੁਣੀ ਗਈ, ਜਿਹੜਾ ਗੇਟ ਪੱਕਾ ਬੰਦ ਕਰਤਾ ਗਾ। ਅਸੀਂ ਉਹਦੀ ਸ਼ਿਕਾਇਤ ਜਿਹੜੀ ਉਹ ਡੀਸੀ ਸਾਹਿਬ ਨੂੰ ਕੀਤੀ। ਡੀਸੀ ਸਾਹਿਬ ਨੇ ਸਾਰੀ ਪੜਤਾਲ ਕਰਕੇ ਉਹਨਾਂ ਨੇ ਨਕਸ਼ਾ ਦੇਖਿਆ। ਇਸ ਨਕਸ਼ੇ ਦੇ ਵਿੱਚ ਪੂਰਾ ਵਾਚਿਆ ਉਹਨਾਂ ਨੇ ਵੀ ਇਹ ਸਰਕਾਰੀ ਰਾਹ ਹੈਗਾ, ਲੇਆਊਟ ਪਲਾਨ ਦੇ ਵਿੱਚ ਹੈਗਾ। ਤੇ ਉਹਨਾਂ ਨੇ ਜਿਹੜਾ ਸਰਕਾਰੀ ਰਸਤੇ ਉੱਪਰ ਜਿਹੜਾ ਨਜਾਇਜ਼ ਗੇਟ ਲੱਗਾ ਹੋਇਆ ਸੀਗਾ, ਉਹਨਾਂ ਨੇ ਡੀਸੀ ਦੇ ਹੁਕਮਾਂ ਤੇ ਜਿਹੜਾ ਉਹ ਈਓ ਸਾਹਿਬ ਦੀ ਹਾਜ਼ਰੀ ਵਿੱਚ ਉਹਨਾਂ ਨੇ ਪੁੱਟ ਕੇ ਲੈ ਗਏ। ਤੇ ਹੁਣ ਲੋਕਾਂ ਦੀ ਜਿਹੜੀ ਆਵਾਜਾਈ ਪ੍ਰਸ਼ਾਸਨ ਨੇ ਜਿਹੜੀ ਉਹ ਬਹਾਲ ਕਰਤੀ ਗਈ ਆ। ਸਾਡੀ ਅੱਜ ਵੀ ਮੰਗ ਆ ਕਿ ਕੁਝ ਕਲੋਨੀ ਦੇ ਵਾਸੀ ਜਿਹੜੇ ਆ, ਉਹ ਅਜੇ ਵੀ ਚਾਹੁੰਦੇ ਆ ਵੀ ਇੱਥੇ ਗੇਟ ਲਗਾ ਕੇ ਇਸ ਰਾਹ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ, ਪਰ ਉਹਦੇ ਨਾਲ ਜਿਹੜੇ ਇਸ ਕਲੋਨੀ ਦੇ ਜਿਹੜੇ ਮੁਲਾਜ਼ਮ ਆ, ਜਿਹੜੇ ਕਲਾਨੌਰ ਰੋਡ ਨੂੰ ਜਾਂਦੇ ਆ, ਉਹਨਾਂ ਨੂੰ ਮੁਸ਼ਕਲ ਆਉਣੀ ਆ। ਜਿਹੜੇ ਕੁਝ ਇਸ ਕਲੋਨੀ ਦੇ ਰਹਿੰਦੇ ਆ ਵਾਸੀ, ਉਹਨਾਂ ਦੇ ਗੋਬਿੰਦ ਨਗਰ ਜਿਹੜੀ ਆ, ਜੇ ਗੋਬਿੰਦ ਦੇ ਜਿਹੜੀ ਹੈ ਰਿਸ਼ਤੇਦਾਰੀ, ਉਹ ਇੱਧਰ ਆਉਂਦੇ ਆ, ਅਸੀਂ ਉੱਧਰ ਜਾਂਦੇ ਆ। ਦੋਵਾਂ ਕਲੋਨੀਆਂ ਦਾ ਆਪਸੀ ਵੀ ਜਿਹੜਾ ਉਹ ਜੋ ਵੀ ਆਉਣਾ ਜਾਣਾ ਉਹ ਬੰਦ ਹੋ ਜਾਣਾ। ਤੇ ਜਿਹੜੇ ਹੁਣ ਸਾਡੇ ਸ਼ੁਭਮ ਕਲੋਨੀ ਦੇ ਜਿਹੜੇ ਸਾਹਮਣੇ ਜਿਹੜੇ ਕਲਾਨੌਰ ਰੋਡ ਤੇ ਹਸਪੀਟਲ ਜਾਣਾ, ਤੇ ਇੱਥੋਂ ਦੇ ਲਾਗੇ ਜਿਹੜਾ ਨੇੜੇ ਛੇਤੀ ਪੈਂਦਾ। ਸੋ ਇਸ ਕਰਕੇ ਇਹ ਰਾਹ ਕਦੇ ਵੀ ਬੰਦ ਨਹੀਂ ਹੋਣਾ ਚਾਹੀਦਾ। ਅਸੀਂ ਪ੍ਰਸ਼ਾਸਨ ਨੂੰ ਜਿਹੜਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਆਵਾਜਾਈ ਜਿਹੜੀ ਬਹਾਲ ਕੀਤੀ ਹੈ।
ਕਮਲਪ੍ਰੀਤ ਸਿੰਘ ਆ ਜੀ। ਅਸੀਂ ਸ਼ੁਭਮ ਐਨਕਲੇਵ ਦੇ ਸਾਰੇ ਇੱਥੇ ਵਾਸੀ ਖੜੇ ਆ ਤੇ ਅੱਜ ਇਹ ਮੁੱਦਾ ਸਾਰਾ ਇਹ ਸੀਗਾ ਵੀ ਇਹ ਜਿਹੜਾ ਰਸਤਾ ਛੋਟਾ ਸ਼ੁਭਮ ਐਨਕਲੇਵ ਦੀ ਬੈਕ ਸਾਈਡ ਆ ਰਿਹਾ ਵਾ, ਮੇਨ ਸਾਡੀ ਐਂਟਰੀ ਬਟਾਲਾ ਰੋਡ ਤੇ ਆ ਤੇ ਇਹ ਜਿਹੜਾ ਰਸਤਾ ਵਾ, ਇਹ ਸਿਰਫ ਇੱਕ ਕਿਸੇ ਨਿੱਜੀ ਪਰਿਵਾਰ ਦਾ ਰਸਤਾ ਸੀਗਾ। ਇਹਦੇ ਉੱਤੇ ਆਪਾਂ ਫਿਰ ਵੀ ਆਪਣੇ ਕੋਲੋਂ ਸਾਰੀ ਕਲੈਕਸ਼ਨ ਕਰਕੇ ਇਹਦੇ ਉੱਤੇ ਆਪਾਂ ਗੇਟ ਲਵਾਇਆ ਵੀ ਸਾਡੀ ਸਿਕਿਉਰਿਟੀ ਪਰਪਜ਼ ਵਾਸਤੇ, ਵੀ ਸਾਡੀਆਂ ਫੈਮਲੀਆਂ, ਸਾਡੇ ਬੱਚੇ, ਸਾਡਾ ਸਾਰਾ ਪਰਿਵਾਰ ਸੇਫ ਰਹੇ। ਇਹ ਜਿਹੜਾ ਗੇਟ ਆ, ਇਹ ਲੱਗਾ ਵੀ ਥਾਣੇ ਦੇ ਵਿੱਚ ਫੈਸਲਾ ਹੋ ਕੇ, ਕਿਉਂਕਿ ਉਦੋਂ ਵੀ ਇਸ ਪਾਰਟੀ ਨੇ ਇਹ ਗੇਟ ਨੂੰ ਰੋਕਿਆ ਸੀਗਾ ਜਦੋਂ ਆਪਾਂ ਲਾ ਰਹੇ ਸੀਗੇ। ਤੇ ਥਾਣੇ ਦੇ ਵਿੱਚ SHO ਸਾਹਿਬ ਦੇ ਸਾਹਮਣੇ ਬੈਠ ਕੇ ਇਹ ਫੈਸਲਾ ਹੋ ਕੇ ਇਹ ਗੇਟ ਸਾਡਾ ਰਾਜੀਨਾਮਾ ਕਰਕੇ ਲੱਗਾ। ਤੇ ਹੁਣ ਇਹ ਜਿਹੜਾ ਗੇਟ ਆ, ਇਸ ਵੇਲੇ ਸਿਵਲ ਪ੍ਰਸ਼ਾਸਨ ਨੇ ਸਾਡੀ ਇਨਫੋਰਮੇਸ਼ਨ ਤੋਂ ਬਗੈਰ, ਸਾਨੂੰ ਦੱਸਣ ਤੋਂ ਬਗੈਰ, ਪਤਾ ਨਹੀਂ ਕਿਹਦੇ ਦਬਾਅ ਥੱਲੇ ਆਣ ਕੇ ਇਹ ਗੇਟ ਸਾਡਾ ਰਾਤ ਹਨੇਰੇ ਚੋਰੀ ਤਰੀਕੇ ਨਾਲ ਪਟਾਇਆ, ਸਾਨੂੰ ਬਿਨਾਂ ਨੋਟਿਸ ਦਿੱਤੇ। ਉਹ ਵੀ ਇਹ ਗੇਟ ਵੀ EO ਔਰ ਮਿਊਨਿਸਪਲ ਕਮੇਟੀ ਦੇ ਕਰਮਚਾਰੀਆਂ ਨੇ ਆਣ ਕੇ ਪੁੱਟਿਆ ਹਨੇਰੇ ਹੋਏ। ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਆਪਾਂ ਗੇਟ ਪੁੱਟ ਰਹੇ ਹਾਂ। ਸਾਡੀ ਇਹ ਮੰਗ ਆ, ਅਸੀਂ ਆਹ ਸਾਰਾ ਮੰਗ ਪੱਤਰ ਲੈ ਕੇ DC ਸਾਹਿਬ ਕੋਲ ਜਾ ਰਹੇ ਹਾਂ ਵੀ ਸਾਡੇ ਨਾਲ ਇਨਸਾਫ ਕੀਤਾ ਜਾਏ, ਕਿਉਂਕਿ ਜੋ ਸਾਡਾ ਸਿਵਲ ਪ੍ਰਸ਼ਾਸਨ ਆ, ਉਹਨਾਂ ਕੋਲ ਪਹਿਲਿਆਂ ਤੇ ਡਕੈਤੀਆਂ, ਚੋਰੀਆਂ ਦੇ ਕੋਈ ਫੈਸਲੇ ਸੋਲਵ ਹੋ ਨਹੀਂ ਰਹੇ। ਜੇ ਅਸੀਂ ਖੁਦ ਆਪਣੇ ਕੋਲੋਂ ਕਲੈਕਸ਼ਨ ਕਰਕੇ ਆਪਣੀ ਸੇਫਟੀ ਕਰ ਰਹੇ ਹਾਂ ਤੇ ਸਾਨੂੰ ਉਹ ਵੀ ਨਹੀਂ ਕਰਨ ਦੇ ਰਹੇ। ਪਰ ਸਾਡੀ ਮੰਗ ਆ ਵੀ ਸਾਡੇ ਨਾਲ ਇਨਸਾਫ ਕਰੋ, ਸਾਡੇ ਨਾਲ ਧੱਕਾ ਹੋ ਰਿਹਾ। ਠੀਕ ਆ ਜੀ, ਸਾਡੀ ਸਾਰੀ ਕਲੋਨੀ, ਕਿਉਂਕਿ ਅਸੀਂ ਪੁੱਡਾ ਅਪਰੂਵਡ ਕਲੋਨੀ ਦੇ ਵਿੱਚ ਮਕਾਨ ਮਹਿੰਗੇ ਰੇਟਾਂ ਤੇ ਆਪਣੀ ਸੁਰੱਖਿਆ ਵਾਸਤੇ ਲਏ ਨੇ, ਨਾ ਕਿ ਵੀ ਅਸੀਂ ਇਹ ਸਾਨੂੰ ਇੱਥੇ ਆਣ ਕੇ ਜਿਹੜਾ ਮਰਜ਼ੀ ਗੋਲੀ ਮਾਰ ਜੇ, ਜਿਹੜਾ ਮਰਜ਼ੀ ਆਣ ਕੇ ਸਾਨੂੰ ਇੱਥੇ ਸਾਡਾ ਨੁਕਸਾਨ ਕਰ ਜੇ, ਕਿਉਂਕਿ ਇਸ ਕਲੋਨੀ ਵਿੱਚ ਅੱਗੇ ਵੀ ਬਹੁਤ ਚੋਰੀਆਂ ਹੋ ਚੁੱਕੀਆਂ ਨੇ ਤੇ ਸਾਡੇ ਕੋਲ ਵਿਦ ਪ੍ਰੂਫ ਆ, ਅਖਬਾਰਾਂ ਦੀਆਂ ਕਟਿੰਗਾਂ ਨੇ, ਆ ਚੋਰੀਆਂ ਦੀਆਂ ਸਾਡੇ ਕੋਲ ਫੋਟੋਆਂ ਨੇ, ਸਾਰਾ ਕੁਝ। ਅਸੀਂ ਪ੍ਰਸ਼ਾਸਨ ਨੂੰ ਪੁਰਜ਼ੋਰ ਮੰਗ ਕਰਦੇ ਹਾਂ ਵੀ ਸਾਡੀ ਮਦਦ ਕਰੋ ਔਰ ਸਾਨੂੰ ਇਨਸਾਫ ਦਿਓ, ਨਹੀਂ ਤੇ ਸਾਨੂੰ ਮਜਬੂਰਨ ਤੌਰ ਤੇ ਕੋਈ ਕੜੇ ਕਦਮ ਚੁੱਕ ਕੇ ਸਾਨੂੰ ਧਰਨੇ ਲਾਉਣੇ ਪੈਣਗੇ।